ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ STUDY POINT ਤੇ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਜਿਵੇਂ P S P C L A L M ਜਾਂ P S P C L Apprenticeship ਜੋ ਅੱਗੇ ਆਉਣ ਵਾਲੀ ਹੈ, ਜਾਂ ਗ੍ਰੇਡ ਟੂ ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਬੇਸਿਕ ਐਮਸੀਕਿਊ ਲੈ ਕੇ ਆਇਆ, ਟੌਪ ਦੇ ਐਮਸੀਕਿਊ ਨੇ ਜੀ। ਸੋ ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਇਕਾਹਠ ਐਂਡ ਪੰਦਰਾਂ ਇੱਕ ਸੌ ਚੁਤਾਲੀ। ਇਸ ਨੰਬਰ ਤੇ ਓਨਲੀ ਤੁਸੀਂ ਸਾਨੂੰ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਜੀ। ਬਹੁਤ ਵਧੀਆ ਮਟੀਰੀਅਲ ਹੈ ਜੀ। ਤੇਰਾਂ ਸੌ ਚੌਦਾਂ ਸੌ ਦੇ ਕਰੀਬ ਐਮਸੀਕਿਊ ਹੋਣਗੇ ਜੀ, ਵਿਦ ਆਨਸਰ ਹੋਣਗੇ ਜੀ, ਲੈਂਗੁਏਜ ਪੰਜਾਬੀ ਹੋਏਗੀ ਜੀ, ਸਭ ਤੋਂ ਲਾਸਟ ਤੇ ਆਨਸਰ ਦਿੱਤੇ ਹੋਣਗੇ ਜੀ। ਬਹੁਤ ਵਧੀਆ ਮਟੀਰੀਅਲ ਖੁਦ ਦਾ ਤਿਆਰ ਕੀਤਾ ਹੋਏਗਾ ਜੀ। ਸੋ ਇੱਕ ਵਾਰ ਤੁਸੀਂ ਜ਼ਰੂਰ ਪਰਚੇਜ ਕਰੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਜੀ। ਕਹਿੰਦਾ ਫੇਸਾਂ ਵਿਚਕਾਰ ਫਾਸਲਾ ਕਿੰਨਾ ਹੁੰਦਾ ਹੈ? ਜਿਹੜੇ ਫੇਸ ਹੁੰਦੇ ਹਨ ਜੀ, ਉਹਨਾਂ ਦੇ ਵਿਚਕਾਰ ਫਾਸਲਾ ਕਿੰਨਾ ਹੁੰਦਾ ਹੈ? ਨੱਬੇ ਡਿਗਰੀ, ਤਿੰਨ ਸੌ ਸੱਠ ਡਿਗਰੀ, ਇੱਕ ਸੌ ਵੀਹ ਡਿਗਰੀ ਜਾਂ ਇਹਨਾਂ ਚੋਂ ਕੋਈ ਨਹੀਂ ਜੀ ਦੋਸਤੋ? ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਇੱਕ ਸੌ ਵੀਹ ਡਿਗਰੀ, ਆਪਸ਼ਨ ਈਡੀ ਜੋ ਕਿ ਇਸ ਦਾ ਰਾਈਟ ਆਨਸਰ ਦੋਸਤੋ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਦੋ ਨੰਬਰ ਕੁਐਸਚਨ ਦੀ ਗੱਲ ਕਰੀਏ ਜੀ, ਜ਼ਿਆਦਾਤਰ single phase induction motor dash ਮਸ਼ੀਨਾਂ ਹਨ। ਕਿਹੜੀਆਂ ਮਸ਼ੀਨਾਂ ਹਨ, ਕਿੰਨੀਆਂ ਮਸ਼ੀ ਮਸ਼ੀਨਾਂ ਹਨ ਜੀ? ਦੋ ਪੋਲ ਮਸ਼ੀਨ, ਛੇ ਪੋਲ ਮਸ਼ੀਨ, ਅੱਠ ਪੋਲ ਮਸ਼ੀਨ ਜਾਂ ਚਾਰ ਪੋਲ ਮਸ਼ੀਨ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਦੋ ਪੋਲ ਮਸ਼ੀਨ, ਦੋ ਪੋਲ ਮਸ਼ੀਨ, ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਦੋਸਤੋ, ਆਪਸ਼ਨ ਊੜਾ ਦੋ ਪੋਲ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ।
Two pole. ਚਲੋ ਜੀ, ਨੈਕਸਟ ਕੁਐਸਚਨ ਤੇ ਗੱਲ ਕਰੀਏ ਜੀ। ਤਿੰਨ ਨੰਬਰ ਕੁਐਸਚਨ ਹੈ ਜੀ, ਕਿਹੜੇ ਯੰਤਰ ਕੇਵਲ ਡੀਸੀ ਕਰੰਟ ਅਤੇ ਵੋਲਟੇਜ ਲਈ ਹੀ ਵਰਤੇ ਜਾਂਦੇ ਹਨ? ਕਿਹੜੇ ਯੰਤਰ ਕੇਵਲ ਡੀਸੀ ਕਰੰਟ ਅਤੇ ਵੋਲਟੇਜ ਲਈ ਹੀ ਵਰਤੇ ਜਾਂਦੇ ਹਨ? ਹਾਂਜੀ, moving coil type, moving iron type, ਪਹਿਲਾ ਅਤੇ ਦੂਸਰਾ ਦੋਨੇ ਜਾਂ ਇਹਨਾਂ ਚੋਂ ਕੋਈ ਵੀ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ moving coil type, moving coil type, right ਦੋਸਤੋ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਚਾਰ, ਐਮ ਮੀਟਰ ਸਰਕਟ ਵਿੱਚ ਕਿਸ ਤਰ੍ਹਾਂ ਜੋੜਿਆ ਜਾਂਦਾ ਹੈ? ਐਮ ਮੀਟਰ ਦੀ ਗੱਲ ਕੀਤੀ ਹੈ ਜੀ, ਸਰਕਟ ਵਿੱਚ ਕਿਸ ਤਰ੍ਹਾਂ ਜੋੜਿਆ ਜਾਂਦਾ ਹੈ? ਇਨ ਦੀ ਸੀਰੀਜ਼ ਸਰਕਟ 'ਚ, ਪੈਰਲਲ 'ਚ ਜਾਂ ਦੋਨਾਂ 'ਚ ਜਾਂ ਕੋਈ ਨਹੀਂ? ਜੀ ਦੋਸਤੋ, ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ in the series motor. Series motor ਵਿੱਚ ਆਪਾਂ ਐਮੀਟਰ ਸਰਕਟ ਨੂੰ ਜੋੜ ਸਕਦੇ ਹਾਂ ਜੀ। ਆਪਸ਼ਨ ਏ ਇਸ ਦਾ ਰਾਈਟ ਆਨਸਰ ਦੋਸਤੋ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜ ਨੰਬਰ ਕੁਐਸਚਨ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਮੂਵਿੰਗ ਕੋਇਲ ਯੰਤਰ ਨੂੰ ਵੋਲਟ ਮੀਟਰ ਬਣਾਉਣ ਲਈ ਸ਼ੰਟ ਕਿਸ ਤਰ੍ਹਾਂ ਜੋੜਿਆ ਗਿਆ ਹੁੰਦਾ ਹੈ? ਹਾਂਜੀ, ਸੀਰੀਜ਼ 'ਚ, ਪੈਰਲਲ 'ਚ ਜਾਂ ਦੋਨਾਂ 'ਚ? ਜੀ ਦੋਸਤੋ, ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਜੀ ਸੀਰੀਜ਼, ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ ਜੀ, ਇਨ ਦੀ ਸੀਰੀਜ਼। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਛੇ ਨੰਬਰ ਕੁਐਸਚਨ ਦੀ ਗੱਲ ਕਰੀਏ ਜੀ, ਵੋਲਟ ਮੀਟਰ ਸਰਕਟ ਵਿੱਚ ਕਿਸ ਤਰ੍ਹਾਂ ਜੋੜਿਆ ਗਿਆ ਹੁੰਦਾ ਹੈ? ਵੋਲਟ ਮੀਟਰ ਦੀ ਗੱਲ ਕੀਤੀ ਜੀ, ਵੋਲਟ ਮੀਟਰ ਸਰਕਟ। ਹਾਂਜੀ, ਆਪਸ਼ਨ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ, ਆਹ ਮਿਸਟੇਕ ਨਾਲ ਹੋ ਗਈਆਂ ਹੋਣਗੀਆਂ।
ਏ ਹੈ, ਬੀ ਹੈ, ਸੀ ਹੈ, ਈ ਡੀ ਹੈ। ਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਆਪਸ਼ਨ ਬੀ, ਇਨ ਪੈਰਲਲ। ਠੀਕ ਹੈ ਜੀ, ਪੈਰਲਲ ਵਿੱਚ ਆਪਾਂ ਵੋਲਟਮੀਟਰ ਸਰਕਟ ਜੋੜ ਸਕਦੇ ਹਾਂ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕਿਹੜੇ ਯੰਤਰ ਦਾ ਰੈਜ਼ਿਸਟੈਂਸ ਵੱਧ ਹੁੰਦਾ ਹੈ? ਕਿਹੜੇ ਯੰਤਰ ਦਾ? ਹਾਂਜੀ, ਐਮੀਟਰ, ਵੋਲਟਮੀਟਰ, ਇਕੁਅਲ ਜਾਂ ਨੋਨ? ਰਾਈਟ ਆਨਸਰ ਇਸ ਦਾ ਹੈ ਦੋਸਤੋ, ਉਹ ਹੈ voltmeter. Option B right answer ਦੋਸਤੋ ਇਸ ਦਾ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਸਰਕਟ ਦੀ ਪਾਵਰ ਕਿਹੜੇ ਯੰਤਰ ਨਾਲ ਮਾਪੀ ਜਾ ਸਕਦੀ ਹੈ? ਸਰਕਟ ਦੀ power wattmeter, voltmeter, ammeter ਜਾਂ ਓਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਵਾਟ ਮੀਟਰ, ਆਪਸ਼ਨ ਊੜਾ ਜੋ ਕਿ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਨੌ ਨੰਬਰ ਕੁਐਸਚਨ ਦੀ ਗੱਲ ਕਰੀਏ ਜੀ, ਮੈਗਰ ਕਿਸ ਕੰਮ ਆਉਂਦਾ ਹੈ? ਮੈਗਰ ਬਹੁਤ ਵਾਰੀ ਮੈਂ ਕੁਐਸਚਨ ਇਹ ਕਰਵਾ ਚੁੱਕਿਆ ਜੀ, ਮੋਸਟ ਇੰਪੋਰਟੈਂਟ ਕੁਐਸਚਨ ਵੀ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਹਾਂਜੀ, ਚਾਰ ਆਪਸ਼ਨ ਆਪਣੇ ਕੋਲ ਦਿੱਤੀਆਂ ਹੋਈਆਂ, ਰਾਈਟ ਸਿੱਧਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ। ਹਾਂਜੀ, ਤੁਸੀਂ ਵੀ ਆਪਣੇ ਮਾਈਂਡ ਦੇ ਵਿੱਚ ਗੈਸ ਜ਼ਰੂਰ ਕਰਨਾ ਹੈ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਇਨਸੂਲੇਸ਼ਨ ਰੈਜ਼ਿਸਟੈਂਸ, ਆਪਸ਼ਨ ਏ ਇਸ ਦਾ ਰਾਈਟ ਆਨਸਰ ਦੋਸਤੋ, ਮੈਗਰ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਗੱਲ ਕਰੀਏ ਜੀ। ਤਿੰਨ ਫੇਜ਼ ਤਿੰਨ ਤਾਰ ਐਨਰਜੀ ਮੀਟਰ ਕਿਸ ਸਿਧਾਂਤ ਤੇ ਕੰਮ ਕਰਦਾ ਹੈ? ਇੱਕ ਵਾਟ ਮੀਟਰ, ਦੋ ਵਾਟ ਮੀਟਰ, ਤਿੰਨ ਵਾਟ ਮੀਟਰ ਜਾਂ ਇਹਨਾਂ ਚੋਂ ਕੋਈ ਨਹੀਂ? ਹਾਂਜੀ ਦੋਸਤੋ, ਸੋ ਇਸ ਦਾ ਤੁਸੀਂ ਰਾਈਟ ਆਨਸਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ। ਪਤਾ ਲੱਗ ਜਾਏਗਾ ਕਿ ਸਾਡੇ ਬੱਚੇ ਕਿੰਨੀ ਕੁ ਤਿਆਰੀ Apprenticeship ਦੀ ਜਾਂ ਲਾਈਨਮੈਨ ਦੀ ਜਾਂ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ। ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ ਐਂਡ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਹੈ ਐਂਡ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਹੈ। ਜੇ ਪੀਡੀਐਫ ਲੈਣੀ ਹਨ ਤਾਂ ਤੁਸੀਂ ਸਾਡੇ ਕੋਲ ਇਸ ਨੰਬਰ ਤੇ ਕੰਟੈਕਟ ਸਾਨੂੰ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ। ਓਨਲੀ ਦੋ ਸੌ ਰੁਪਏ ਦੇ ਵਿੱਚ ਆਫਰ ਚੱਲ ਰਿਹਾ ਹੈ, ਚੌਦਾਂ ਸੌ ਦੇ ਕਰੀਬ ਤੁਹਾਨੂੰ ਪੀਡੀਐਫ ਮਿਲਣਗੇ ਜੀ। ਇੱਥੇ ਚੌਦਾਂ ਸੌ ਕਰ ਦਿੰਦੇ ਜੀ।
ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.